ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Gursharn Singh Kasel। ਅੱਜ ਦੀ ਜਿਹੜੀ ਮੇਰੀ ਲਿਖਤ ਆ, ਉਹਦਾ ਵਿਸ਼ਾ ਵਾ ਚੰਗਿਆਂ ਦੇ ਨਾਲ ਨੇਕੀ ਕਰੀਏ। ਇੱਕ ਦਿਨ ਕਿਸੇ ਦੀ ਇਹ ਵੀਡੀਓ ਵੇਖ ਰਿਹਾ ਸੀ ਮੈਂ YouTube ਤੇ, ਤੇ ਉਸ ਵਿੱਚ ਜਿਹੜੀਆਂ ਪੰਕਤੀਆਂ ਵਾ, ਇਹ ਪੰਕਤੀਆਂ ਵਾ ਕਿਸੇ ਲਿਖਾਰੀ ਦੀਆਂ ਮੈਨੂੰ ਬੜੀਆਂ ਫਿਰ ਵਧੀਆ ਲੱਗੀਆਂ, ਤੇ ਉਹ ਮੈਂ ਜਿਹੜੀਆਂ ਤੁਹਾਡੇ ਨਾਲ ਹੀ ਮੈਂ ਸਾਂਝੀਆਂ ਜਿਹੜੀਆਂ ਕਰਦਾ ਵਾਂ। ਨੇਕਾਂ ਦੇ ਸੰਗ ਨੇਕੀ ਕਰੀਏ, ਨਸਲਾਂ ਨਹੀਂ ਭੁਲਾਉਂਦੇ, ਬੁਰਿਆਂ ਦੇ ਸੰਗ ਨੇਕੀ ਕਰੀਏ, ਉਲਟਾ ਜੋਖ ਪਚਾਉਂਦੇ। ਇਹ ਕੋਈ ਸੂਫੀ ਰਾਈਟਰ ਆ, ਉਹ ਉਹਦੀਆਂ ਜਿਹੜੀ ਆ ਲਿਖਤ ਆ। ਇਹਦੇ ਵਿੱਚ ਜਿਹੜੀਆਂ ਉਹ ਸਤਰਾਂ ਲਿਖਣ ਵਾਲਾ ਇਹ ਆਖਦਾ ਵਾ ਵੀ ਜੇ ਕਿਸੇ ਚੰਗੇ ਇਨਸਾਨ ਨਾਲ ਜਿਹੜੀ ਨੇਕੀ ਕਰਦੇ ਜੇ, ਤਾਂ ਉਸਦੇ ਜਿਹੜੀ ਆਉਣ ਵਾਲੀਆਂ ਜਿਹੜੀਆਂ ਜਿਹੜੀਆਂ ਪੁਸ਼ਤਾਂ ਵਾ, ਉਹਦੇ ਆਉਣ ਵਾਲੇ ਅਗਾਂਹ ਬੱਚੇ ਜਨਰੇਸ਼ਨਾਂ ਵਾ, ਉਹ ਵੀ ਜਿਹੜੀਆਂ ਯਾਦ ਰੱਖਦੀਆਂ ਵੀ ਇਸ ਕਿਸੇ ਵੱਡਿਆਂ ਨੇ ਇਹ ਵੀ ਇਹਨਾਂ ਦੇ ਵੱਡਿਆਂ ਨੇ ਸਾਡੇ ਸਾਡੇ ਵੱਡਿਆਂ ਨਾਲ ਕਿਸੇ ਨੇ ਕੁਝ ਵਿੱਚ ਉਹ ਚੰਗਾ ਕੁਛ ਕੀਤਾ ਸੀ, ਅਤੇ ਉਹਨਾਂ ਨੂੰ ਯਾਦ ਰੱਖਦੇ ਆ ਅਤੇ ਉਹਨਾਂ ਬਾਰੇ ਹਮੇਸ਼ਾ ਜਿਹੜੀ ਆ ਚ ਚੰਗੀ ਸੋਚ ਰੱਖਦੇ ਆ, ਕੋਸ਼ਿਸ਼ ਕਰਦੇ ਆ ਵੀ ਆਪਣਾ ਉਹਨਾਂ ਦਾ ਜਿਹੜਾ ਅਹਿਸਾਨ ਆ ਉਹ ਤੁਸੀਂ ਉਤਾਰ ਸਕੋ ਘੱਟੋ ਘੱਟ, ਨਹੀਂ ਤਾਂ ਘੱਟੋ ਘੱਟ ਮਾੜਾ ਨਾ ਉਹਨਾਂ ਨੂੰ ਆਖੋ। ਪਰ ਜੇ ਤੁਸੀਂ ਮਾੜੀ ਨੀਅਤ ਵਾਲੇ ਵਾਲੇ ਜਿਹੜੇ ਹੁੰਦੇ ਆ, ਉਹ ਸਗੋਂ ਉਹ ਜੋ ਜਿਹੜਾ ਵਾ ਉਹਨਾਂ ਦੀ ਕੀਤੀ ਨੇਕੀ ਨੂੰ ਭੁੱਲ ਕੇ ਅਤੇ ਉਹ ਹੀ ਇਹ ਜਿਹੜਾ ਸੋਚਦੇ ਰਹਿੰਦੇ ਆ ਵੀ ਕਦੋਂ ਇਹਦਾ ਨਾਲ ਫਿਰ ਮਾੜਾ ਕੀਤਾ ਜਾਵੇ, ਜਾਂ ਮਾੜਾ ਕਰਨ ਦੀ ਫਿਰ ਕੋਸ਼ਿਸ਼ ਕਰਦੇ ਆ ਜਦੋਂ ਵੀ ਕਿਤੇ ਦਾਅ ਲੱਗੇ। ਇਹ ਸਤਰਾਂ ਜਦੋਂ ਮੈਂ ਸੁਣਦਾ ਵਾਂ ਤਾਂ ਮੈਨੂੰ ਜਿਹੜੇ ਬੀਤਿਆ, ਜਿਹੜੇ ਆਪਣੇ ਜ਼ਿੰਦਗੀ ਦੇ ਵਿੱਚ ਮੈਂ ਵੇਖੇ ਆ ਜਾਂ ਮੈਂ ਸੁਣੇ ਆ, ਮੈਨੂੰ ਕਈ ਵਾਕਿਆ ਜਿਹੜੇ ਉਹ ਯਾਦ ਆ ਜਾਂਦੇ ਆ। ਜਿਵੇਂ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜੀ ਦੇ ਜਿਹੜੇ ਦੋ ਸਾਹਿਬਜ਼ਾਦਿਆਂ ਨੂੰ ਉੱਥੇ ਮੁਗਲ ਹਕੂਮਤ ਦੇ ਵੱਲੋਂ ਨੀਹਾਂ ਵਿੱਚ ਚਿਣ ਦਿੱਤਾ ਗਿਆ ਸੀ, ਤਾਂ ਉਹਨਾਂ ਦੇ ਜਿਹੜੇ ਫਿਰ ਜਿਹੜੇ ਫਿਰ ਸਸਕਾਰ ਦੇ ਵਾਸਤੇ ਜ਼ਮੀਨ ਚਾਹੀਦੀ ਸੀ, ਤਾਂ ਉਹ ਜਿਹੜੇ ਸੀ ਦੀਵਾਨ ਫਿਰ ਟੋਡਰਮੱਲ ਜੀ ਜੀ ਨੇ ਉਹਨਾਂ ਦਾ ਸਸਕਾਰ ਕਰਨ ਲਈ ਉੱਥੋਂ ਦੇ ਹਾਕਮ ਨੂੰ ਮੂੰਹ ਮੰਗੀਆਂ ਜਿਹੜੀਆਂ ਮੋਹਰਾਂ ਦੇ ਕੇ ਉਹ ਜਿਹੜੀ ਉਹ ਥਾਂ ਵਾ ਜਿਹੜੀ ਉਹ ਉਹ ਲਈ ਸੀ ਸਸਕਾਰ ਵਾਸਤੇ। ਅਤੇ ਉਹ ਉਹਨਾਂ ਦੀ ਜਿਹੜੀ ਉਹ ਨੇਕੀ ਬਦਲੇ ਜਿਹੜੀ ਆ ਸਿੱਖ ਕੌਮ ਜਿਹੜੀ ਆ ਉਹ ਜਿਹੜੀ ਆ ਉਹਨਾਂ ਨੂੰ ਅੱਜ ਤੀਕ ਜਿਹੜੀ ਆ ਉਹਨਾਂ ਦਾ ਜਿਹੜਾ ਬੜਾ ਬੜਾ ਫਿਰ ਸਤਿਕਾਰ ਕਰਦੀ ਆ ਵੀ ਫਿਰ ਇਹਨਾਂ ਨੇ ਸਾਡੇ ਵੀ ਵੀ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਇਸ ਤਰ੍ਹਾਂ ਜਿਹੜਾ ਆਪਣਾ ਕੀਮਤੀ ਜਿਹੜਾ ਕਿੰਨੀ ਉਹਦੀ ਧਨ ਦੌਲਤ ਦੇ ਕੇ ਅਤੇ ਉਹ ਉਸ ਵੇਲੇ ਉਹਨਾਂ ਦੇ ਉਹਨਾਂ ਦੀ ਜਿਹੜੀ ਉਹ ਉਹ ਕੰਮ ਕੀਤਾ ਸੀ, ਸਸਕਾਰ ਵਾਸਤੇ ਥਾਂ ਲਈ ਸੀ। ਉਹ ਚੀਜ਼ਾਂ ਉਸ ਵਾਕਿਆ ਜਿਹੜਾ ਵਾ ਉਸ ਜਿਹੜੀ ਫਿਰ ਮੁਸ਼ਕਿਲ ਦੀ ਘੜੀ ਵਿੱਚ ਹੈਲਪ ਕੀਤੀ ਉਹਨਾਂ ਨੇ, ਮਦਦ ਕੀਤੀ, ਉਹਨੂੰ ਜਿਹੜੀ ਆ ਉਹ ਯਾਦ ਰੱਖਦੀ ਆ। ਮੈਨੂੰ ਇੱਕ ਨਾ ਕਥਾਵਾਚਕ ਦੀ ਗੱਲ ਯਾਦ ਕੀ, ਉਹ ਇੱਕ ਥਾਂ 'ਤੇ ਸੁਣਾ ਰਿਹਾ ਸੀ ਕਿਤੇ ਗੁਰਦੁਆਰੇ ਸਾਂ, ਅਤੇ ਉਹ ਆਂਹਦੇ ਵੀ ਇਹ ਕੋਈ ਜਿਹੜੇ ਮਹਾਂਪੁਰਖ ਜਿਹੜੇ ਆ ਉਹ ਤੁਰੇ ਜਾ ਰਹੇ ਸੀ, ਇੱਕ ਤੁਰੇ ਤੇ ਜਾ ਰਹੇ, ਅਤੇ ਉਹਨਾਂ ਨੇ ਜਦੋਂ ਉਹ ਕੱਚੇ ਰਾਹ ਸੀ ਅਤੇ ਉੱਥੇ ਲਾਗੇ ਕੋਈ ਛੱਪੜੀ ਸੀ, ਅਤੇ ਉਹਦੇ 'ਚੋਂ ਲੰਘਣ ਡਏ ਅਤੇ ਵੇਖਿਆ ਵੀ ਸਿਰੇ ਦੇ ਲਾਗੇ ਉੱਥੇ ਠੂਆ ਸੀ ਥੋੜ੍ਹੀ ਜਿਹੀ ਦੂਰ, ਪਾਣੀ ਵਿੱਚ ਉਹ ਡੁੱਬਣ ਡਿਆ ਸੀ ਉਹਦੇ ਵਿੱਚ, ਅਤੇ ਉਹਨਾਂ ਨੇ ਪੁੱਛਿਆ ਵੀ ਇਹਨੂੰ ਚਲੋ ਫਿਰ ਬਾਹਰ ਕੱਢ ਦੇਵਾਂ, ਜਾਨ ਬਚ ਜਾਵੇ ਇਹਦੀ। ਉਹਨਾਂ ਜਦੋਂ ਉੱਤੇ ਅਗਾੜੀ ਹੱਥ ਕੀਤਾ ਤੇ ਉਹਨੂੰ ਹੱਥ ਦਿੱਤਾ ਵੀ ਇਹਦੇ ਉੱਤੇ ਤੇ ਆ ਜਾ ਲੰਘ ਕੇ ਬਾਹਰ, ਤੇ ਉਹਨੇ ਉਹਨਾਂ ਦੇ ਹੱਥ ਦੇ ਉੱਤੇ ਸਗੋਂ ਫਿਰ ਡੰਗ ਮਾਰਿਆ, ਆਪ ਉੱਤੇ ਬਹਿਣ ਦੀ ਬਜਾਏ ਉਹਨਾਂ ਦੇ ਹੱਥ ਜਦੋਂ ਝਾੜਿਆ ਤੇ ਉਹ ਫਿਰ ਫਿਰ ਡਿੱਗ ਪਿਆ। ਉਹਨਾਂ ਨੇ ਫਿਰ ਕੋਸ਼ਿਸ਼ ਕੀਤੀ, ਉਹਨੇ ਫਿਰ ਉਸ ਤਰ੍ਹਾਂ ਹੀ ਡੰਗ ਮਾਰਿਆ। ਇਸ ਤਰ੍ਹਾਂ ਉਹਨੇ ਤਿੰਨ ਤਿੰਨ ਚਾਰ ਵਾਰ ਜਦੋਂ ਡੰਗ ਮਾਰਿਆ ਤੇ ਇੱਕ ਲਾਗੇ ਰਾਹਗੀਰ ਸੀ ਤੇ ਉਹ ਇਸ ਤਰ੍ਹਾਂ ਵੇਖਣ ਡਿਆ ਸੀ ਵੀ ਇਹ ਫਕੀਰ ਬੰਦਾ ਉਹਨੂੰ ਬਚਾ ਰਿਹਾ ਵਾ ਤੇ ਇਹ ਕੀ ਕਰ ਰਿਹਾ। ਉਹਨੂੰ ਆਖਦੇ, ਜਦੋਂ ਤੂੰ ਇੰਨੀ ਵਾਰਾਂ ਤੁਸੀਂ ਹੱਥ ਕਰਨ ਡਏ ਜੇ, ਉਹ ਅੱਗੋਂ ਡੰਗ ਮਾਰਦਾ ਤੇ ਉਹ ਇਹਨੂੰ ਫਿਰ ਡੁੱਬਣ ਦੇ। ਉਹ ਅੱਗੋਂ ਜਿਹੜੇ ਫਿਰ ਫਕੀਰ ਸੀ ਉਹ ਆਖਦੇ ਵੀ ਇਹ ਇਹਦੀ ਸੋਚ ਆ, ਇਹਦੀ ਇਸ ਤਰ੍ਹਾਂ ਦੀ ਫਿਰ ਫਿਕਰਤ ਆ ਇਹਦੀ ਬਣੀ ਆ ਤੇ ਇਹਨੇ ਇਹੋ ਕੰਮ ਹੀ ਕਰਨਾ ਵਾ, ਇਹਦਾ ਸੁਭਾਅ ਵਾ, ਤੇ ਪਰ ਮੇਰਾ ਸੁਭਾਅ ਵਾ ਵੀ ਬਚਾਉਣਾ ਵਾ ਜਾਂ ਕਿਸੇ ਨਾਲ ਚੰਗਾ ਕੰਮ ਨੇਕੀ ਕਰਨੀ ਆ, ਤੇ ਇਹਨੇ ਆਪਣਾ ਜਿਹੜਾ ਸੁਭਾਅ ਦੇ ਇਹ ਜਿਹੜਾ ਇਹ ਮਜਬੂਰ ਆ ਤੇ ਮੈਂ ਆਪਣੇ ਤੋਂ ਫਿਰ ਮਜਬੂਰ ਆ। ਤੇ ਇਸ ਇਹ ਤਰ੍ਹਾਂ ਹੀ ਆ ਇਹ ਗੱਲ ਆ, ਜਿਨ੍ਹਾਂ ਦੀ ਕਈ ਵਾਰ ਜਿਨ੍ਹਾਂ ਦੀ ਆਦਤਾਂ ਹੀ ਬਣੀਆਂ ਵਾ ਜਾਂ ਜਿਹੜੀਆਂ ਜ ਕੌਮਾਂ ਦੇ ਵਿੱਚ ਉਹ ਕਿਸੇ ਦਾ ਬੁਰਾ ਹੀ ਕਰ ਸੋਚਦੇ, ਭਾਵੇਂ ਚੰਗਾ ਵੀ ਉਹਨਾਂ ਦਾ ਕਰੋ। ਤੇ ਇੰਝ ਹੀ ਜਦੋਂ ਆਪਾਂ ਵੀ ਸੋ ਕਈ ਵਾਰ ਪੜ੍ਹਦੇ ਵੀ ਹਾਂ, ਜਦੋਂ ਜਦੋਂ ਮੁਗਲਾਂ 'ਤੇ ਦੇ ਜਦੋਂ ਫਿਰ ਕਹਿਰ ਜਿਹੜਾ ਕਰਕੇ ਸਿੱਖ ਜਿਹੜੇ ਜੰਗਲਾਂ ਵਿੱਚ ਜਦੋਂ ਫਿਰ ਚਲੇ ਗਏ ਸੀ, ਤਾਂ ਜਦੋਂ ਰਾਤ ਦੇ ਬਾਰਾਂ ਵਜੇ ਆਪਣੀ ਜਾਨ 'ਤੇ ਉਹ ਖਤਰੇ 'ਚ ਪਾ ਕੇ ਅਹਿਮਦ ਸ਼ਾਹ ਅਬਦਾਲੀ ਦੇ ਕਬਜ਼ੇ ਵਿੱਚੋਂ ਹਿੰਦੂ ਔਰਤਾਂ ਨੂੰ ਉੱਥੋਂ ਫਿਰ ਛਡਾਉਂਦੇ ਸੀ ਜਾਂ ਨਾਲ ਕੋਈ ਛੋਟੇ ਬੱਚੇ ਹੁੰਦੇ ਸੀ ਉਹਨਾਂ ਨੂੰ ਛਡਾਉਂਦੇ ਸੀ। ਤੇ ਪਰ ਕਈ ਹੁਣ ਵੀ ਜਿਹੜੇ ਅਕਿਰਤ ਕਰਨ ਜਿਹੜੇ ਆ ਉਹ ਸਿੱਖਾਂ ਨੂੰ ਉਹ ਬਾਰਾਂ ਵਜੇ ਆ ਕੇ ਤੇ ਸਗੋਂ ਫਿਰ ਮਖੌਲ ਉਡਾਉਣ ਦੀ ਦੇ ਕੋਸ਼ਿਸ਼ ਕਰਦੇ ਆ, ਕਿਉਂਕਿ ਉਹਨਾਂ ਦੀ ਸੋਚ ਹੀ ਉਸ ਤਰ੍ਹਾਂ ਦੀ ਆ ਕੁਝ ਲੋਕਾਂ ਦੀ। ਤੇ ਕਈ ਜਿਹੜੇ ਆ ਸੂਝਵਾਨ ਹਿੰਦੂ ਆ ਉਹ ਸਾਰੇ ਸਮਝਦੇ ਆ ਵੀ ਹਾਂ ਵੀ ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀ ਕੀਤੀ ਸੀ ਜੋ ਰਾਤ ਜਾ ਕੇ, ਕਿਉਂਕਿ ਉਦੋਂ ਸਾਰੇ ਜਿਹੜੇ ਆ ਉਦੋਂ ਉਹ ਸੁੱਤੇ ਹੁੰਦੇ ਸੀ ਸੋ ਤੇ ਉਸ ਵੇਲੇ ਜਾ ਕੇ ਫਿਰ ਹਮਲਾ ਕਰਦੇ ਸੀ, ਕਿਉਂਕਿ ਗਿਣਤੀ ਫਿਰ ਥੋੜ੍ਹੀ ਸੀ ਤੇ ਇਸ ਕਰਕੇ ਉਦੋਂ ਹੀ ਬਾਰਾਂ ਵਜੇ ਜਾ ਕੇ ਹਮਲਾ ਕਰਕੇ ਤੇ ਉਦੋਂ ਉਹਨਾਂ ਨੂੰ ਉੱਥੋਂ ਜਿਹੜੇ ਉਹਨਾਂ ਦੀਆਂ ਔਰਤਾਂ ਨੂੰ ਛੁਡਾ ਕੇ ਤੇ ਘਰੋਂ ਘਰੀ ਪਹੁੰਚਾਉਂਦੇ ਸੀ। ਪਰ ਉਹ ਉਹ 'ਚ ਕਈਆਂ ਨੂੰ ਉਹ ਗੱਲ ਦਾ ਨਹੀਂ ਗਾ ਯਾਦ, ਉਹ ਸਗੋਂ ਉਲਟਾ ਜਾ ਕੇ ਜਿਹੜੀ ਉਦੋਂ ਉਹ ਫਿਰ ਕ- ਉਦੋਂ ਫਿਰ ਉਹਨਾਂ ਵੱਲੋਂ ਕਹਾਵਤ ਬਣੀ ਸੀ ਮੁਸਲਮਾਨਾਂ ਵੱਲੋਂ ਕਿ ਇਹ ਫਿਰ ਹੁਣ ਸਿੱਖਾਂ ਦੇ ਬਾਰਾਂ ਵੱਜ ਗਏ ਵੀ ਬਾਰਾਂ ਵੱਜ ਗਏ, ਹੁਣ ਉਹਨਾਂ ਦਾ ਉਹਨਾਂ ਨੇ ਆ ਜਾਣਾ ਵਾ, ਸਾਨੂੰ ਪੈ ਜਾਣਾ, ਹਮਲਾ ਕਰਨਗੇ। ਹੈਂ, ਉਹ ਉਹਨਾਂ ਦੀ ਤੇ ਉਹ ਗੱਲ ਬਣੀ ਸੀ, ਇਹ ਉਹਨੂੰ ਸਗੋਂ ਮਖੌਲ ਜਿਹੜਾ ਉਡਾਉਂਦੇ ਆ। ਇਸੇ ਤਰ੍ਹਾਂ ਦੀ ਸੋਚ ਵਾਲੇ ਕਈ ਆਪਾਂ ਵੇਖਦੇ ਹਾਂ, ਆ ਖਾਂਦੇ ਪੀਂਦੇ ਆ, Punjab ਵਿੱਚ ਰਹਿੰਦੇ ਆ, ਪਰ ਨਾ ਉਹ ਪੰਜਾਬੀ ਬੋਲਣੀ ਪਸੰਦ ਕਰਦੇ ਆ ਤੇ ਨਾ ਉਹ ਪੰਜਾਬੀ ਆਪਣੇ ਅਦਾਰਿਆਂ 'ਤੇ ਜਾਂ ਧਾਰਮਿਕ ਸਥਾਨਾਂ ਉੱਤੇ ਕਿਸੇ ਹੋਰ ਬੋਲੀ ਦੇ ਨਾਲ, ਇਹ ਨਹੀਂ ਵੀ ਨਾਲ ਉਹਨੂੰ ਵੀ ਲਿਖ ਲਓ, ਉਹ ਵੀ ਇੰਨਾ ਵੀ ਇੰਨਾ ਵੀ ਨਹੀਂ ਕਰਦੇ ਵੀ ਚਲੋ ਫਿਰ ਇਕੱਲੀ ਦੇ ਕੀ ਲਿਖਣੀ, ਚਲੋ ਨਾਲ ਕੋਈ ਕਿਸੇ ਹੋਰ ਦੂਜੀ ਬੋਲੀ ਜਿਹੜੀ ਤੁਸੀਂ ਪਸੰਦ ਕਰਦੇ ਜੇ ਉਹਦੇ ਨਾਲ ਉਹਨੂੰ ਵੀ ਪੰਜਾਬੀ ਵੀ ਲਿਖ ਲਓ, ਇੰਨਾ ਵੀ ਨਹੀਂ ਕਰਦੇ। ਕੋਈ ਇਹੋ ਜਿਹੀ ਸੋਚ ਵਾਲੇ ਲੋਕ ਆ। ਜਦੋਂ ਪੰਜਾਬੀ ਸੂਬਾ ਬਣਨ ਲੱਗਾ ਸੀ ਤੇ ਉਦੋਂ ਵੀ ਉਹ ਪੰਜਾਬੀ ਦੇ ਵਿੱਚ ਆਖਦੇ ਹੁੰਦੇ ਸਾਡੀ ਮਾਂ ਬੋਲੀ ਹਿੰਦੀ ਆ, ਉਹਨਾਂ ਨੇ ਇਸ ਤਰ੍ਹਾਂ ਆਖ ਕੇ ਲਿਖਾਈਆਂ ਸੀ। ਉਹੋ ਜਿਹੀ ਸੋਚ ਵਾਲੇ ਹੁੰਦੇ ਹੀ ਆ ਕਈ ਉਹਨਾਂ ਵਿੱਚੋਂ, ਠੀਕ ਹੈ ਇਹ ਵੀ ਸਾਰੇ ਤਾਂ ਨਹੀਂ ਹੁੰਦੇ, ਪਰ ਜਿਹੜੀ ਇਸ ਤਰ੍ਹਾਂ ਦੀ ਸੋਚ ਵਾਲੇ ਬੰਦੇ ਆ ਉਹ ਜਿਹੜੇ ਆ ਉਹ ਹਰ ਧਰਮ ਵਿੱਚ ਹਰ ਥਾਂ ਹੀ ਪਾਏ ਜਾਂਦੇ ਹੁੰਦੇ ਆ ਉਸ ਤਰ੍ਹਾਂ। ਪਰ ਜਿਹੜੀ ਇਹੋ ਜਿਹੀ ਸੋਚ ਵਾਲੇ ਬੰਦੇ ਆ ਉਹ ਜਿਹੜੇ ਆ ਉਹ ਕਿਸੇ ਦਾ ਜ- ਕੀਤਾ ਭਲਾ ਵੀ ਜਿਹੜਾ ਉਹਨੂੰ ਵੀ ਜਿਹੜਾ ਉਹ ਉਹ ਯਾਦ ਨਹੀਂ ਰੱਖਦੇ।
ਸਾਡੇ ਜਦੋਂ ਉਹ ਜਦੋਂ ਪਾਪਾ ਜੀ ਦੀ ਦੀ ਫਿਰ ਡੈਥ ਹੋਈ ਸਾਡੇ ਦੀ, ਉਹਨਾਂ ਦੀ ਅਚਾਨਕ ਮੌਤ ਹੋ ਗਈ, ਮੈਂ ਉਦੋਂ ਪੰਜ ਕੁ ਸਾਲ ਦਾ ਸਾਂ। ਅਤੇ ਉਹਨਾਂ ਦੇ ਜਾਣ ਤੋਂ ਬਾਅਦ ਜਿਹੜੇ ਕੋਈ ਸਾਡੇ ਰਿਸ਼ਤੇਦਾਰ ਸੀ ਜਾਂ ਜਿਹੜੇ ਪਾਪਾ ਜੀ ਉਹਨਾਂ ਦੇ ਦੋਸਤ ਸੀ, ਉਹਨਾਂ ਨੇ ਸਾਡੀ ਜਿਨ੍ਹਾਂ ਜਿਨ੍ਹਾਂ ਨੇ ਹੈਲਪ ਕੀਤੀ ਜਾਂ ਜਿਨ੍ਹਾਂ ਨੇ ਹਾਂ ਵੀ ਕੀਤੀ, ਹਾਂ ਵੀ ਤੁਸੀਂ ਅੱਜ ਜੇ ਲੋੜ ਪਈ ਤਾਂ ਸਾਨੂੰ ਦੱਸਿਓ, ਸਾਨੂੰ ਜਿਨ੍ਹਾਂ ਤੋਂ ਆਸ ਹੁੰਦੀ ਸੀ ਵੀ ਅਸੀਂ ਜਾ ਕੇ ਜਦੋਂ ਇਹਨਾਂ ਨੂੰ ਕੋਈ ਕੰਮ ਆਖਾਂਗੇ ਤਾਂ ਇਹਨਾਂ ਨੇ ਅੱਗੋਂ ਨਾਂਹ ਨਹੀਂ ਕਰਨੀ। ਹਾਂਜੀ, ਉਹਨਾਂ ਦੇ ਵਾਸਤੇ ਅਸੀਂ ਅੱਜ ਵੀ ਸਤਿਕਾਰ ਰੱਖਦੇ ਹਾਂ, ਭਾਵੇਂ ਕਿ ਕਈ ਵਾਰ ਕਈਆਂ ਵਿਸ਼ਿਆਂ 'ਤੇ ਮੇਰੇ ਉਹਨਾਂ ਨਾਲ ਵਿਚਾਰ ਨਾ ਵੀ ਮਿਲਦੇ ਹੋਣ, ਪਰ ਫਿਰ ਵੀ ਕੋਸ਼ਿਸ਼ ਕਰੀਦੀ ਆ ਵੀ ਉਹਨਾਂ ਦਾ ਸਤਿਕਾਰ ਜਿਹੜਾ ਉਹ ਕਾਇਮ ਰਹੇ ਅਤੇ ਉਹਨਾਂ ਦੇ ਉੱਤੇ ਉਸ ਚੀਜ਼ ਨੂੰ ਯਾਦ ਰੱਖੀਦਾ ਵੀ ਇਹਨਾਂ ਨੇ ਇਹਨਾਂ ਨੇ ਸਾਡੀ ਫਿਰ ਉਸ ਵੇਲੇ ਜਿਹੜੇ ਵੇਲੇ ਵੇਲੇ ਅਸੀਂ ਅਸੀਂ ਛੋਟੇ ਸਾਂ ਜਾਂ ਸਾਨੂੰ ਸਾਨੂੰ ਫਿਰ ਲੋੜ ਸੀ ਹੈਲਪ ਦੀ, ਇਹਨਾਂ ਨੇ ਸਾਡੇ ਵਾਸਤੇ ਫਿਰ ਖੜ੍ਹੇ ਹੋਏ ਜਾਂ ਕੋਈ ਖੜ੍ਹੇ ਸਾਡੇ ਵਾਸਤੇ ਗੱਲ ਕੀਤੀ ਜਾਂ ਕੋਈ ਸਾਡੀ ਹੈਲਪ ਕੀਤੀ, ਉਹਨੂੰ ਯਾਦ ਰੱਖੀਦਾ ਵਾ। ਪਾਪਾ ਜੀ ਦੇ ਇਸ ਤਰ੍ਹਾਂ ਸਦੀਵੀ ਵਿਛੋੜੇ ਤੋਂ ਬਾਅਦ ਆਪਣੇ ਨਾਲ ਬੀਤੇ ਸਮੇਂ ਕਰਕੇ ਹੀ ਮੈਨੂੰ ਜਿਹੜਾ ਇਹ ਜਿਹੜੀਆਂ ਪੰਕਤੀਆਂ ਵਾ, ਜਿਹੜੀਆਂ ਸਤਰਾਂ ਵਾ, ਮੈਨੂੰ ਉਹ ਜ਼ਿਆਦੀਆਂ ਚੰਗੀਆਂ ਲੱਗਦੀਆਂ ਵਾ ਅਤੇ ਮੈਨੂੰ ਇਹ ਯਾਦ ਵੀ ਕਰਾਉਂਦੀਆਂ ਰਹਿੰਦੀਆਂ ਸਾਨੂੰ ਵੀ ਅਸੀਂ ਅਕਿਰਤ ਘਣ ਨਾ ਬਣ ਜਾਈਏ, ਕਿਸੇ ਨੇ ਜੋ ਕਿਸੇ ਨੇ ਸਾਡੇ ਵਾਸਤੇ ਚੰਗੀ ਕਿਰਤ ਕੀਤੀ ਆ ਉਹ ਉਹ ਰੱਖੀਏ, ਅਕਿਰਤ ਘਰ ਨਾ ਬਣੀਏ। ਅਕਿਰਤ ਘਣ ਜਿਹੜਾ ਬਹੁਤ ਮਾੜਾ ਬੰਦਾ ਹੁੰਦਾ ਵਾ। ਇਹ ਉਂਝ ਪੜ੍ਹਨ ਅਤੇ ਸੁ ਸੁਣਨ ਵਾਸਤੇ ਇਹ ਜਿਹੜੀਆਂ ਪੰਕਤੀਆਂ ਵਾ ਬੜੀਆਂ ਚੰਗੀਆਂ ਲੱਗਦੀਆਂ ਵਾ। ਉਂਝ ਪਤਾ ਨਹੀਂ ਕਿੰਨੇ ਕਿ ਇਸ ਪੰਕਤੀਆਂ ਦੇ ਉੱਤੇ ਜਿਹੜੇ ਆ ਲੋਕ ਫਿਰ ਪਹਿਰਾ ਦਿੰਦੇ ਆ। ਨੇਕਾਂ ਦੇ ਸੰਗ ਨੇਕੀ ਕਰੀਏ, ਨਸਲਾਂ ਨਹੀਂ ਭੁਲਾਉਂਦੇ, ਬੁਰਿਆਂ ਦੇ ਸੰਗ ਨੇਕੀ ਕਰੀਏ, ਉਲਟਾ ਜੋਖ ਪਹੁੰਚਾਉਂਦੇ। ਮਿਲਣ ਦੀ ਆਸ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।